Ghaggar Lahar YouTube channel ਵੇਖ ਰਹੇ ਹੋ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਆਏ ਹਾਂ ਓਟੂ ਹੈਡ, ਜਿੱਥੇ ਕਿ ਪਿੱਛੇ ਘੱਗਰ ਦਾ ਸਾਰਾ ਪਾਣੀ ਆ ਕੇ ਇੱਥੇ ਇੱਕ ਤਰ੍ਹਾਂ ਸਟੋਰੇਜ ਕੀਤਾ ਜਾਂਦਾ ਹੈ। ਇਹ ਓਟੂ ਦਾ ਪੁਲ, ਇਸ ਤੇ ਨਾਲ ਹੀ ਪਿਛਲੇ ਬੰਨੇ ਛੋਟਾ ਪੁਲ ਹੈ, ਜਿਹੜਾ ਕਿ ਅੰਗਰੇਜ਼ਾਂ ਦੁਆਰਾ ਉੱਨੀ ਸੌ ਤੀਹ ਦੇ ਵਿੱਚ ਬਣਾਇਆ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਨਵਾਂ ਪੁਲ ਹੁਣ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਇਕੱਤੀ ਬਾਰਾਂ ਦੋ ਹਜ਼ਾਰ ਇੱਕ ਨੂੰ ਇਸ ਦਾ ਉਦਘਾਟਨ ਹੋਇਆ ਸੀ। ਉਸ ਸਮੇਂ ਚੌਧਰੀ ਓਮ ਪ੍ਰਕਾਸ਼ ਚੌਟਾਲਾ ਜੀ ਇੱਥੋਂ ਦੇ ਮੁੱਖ ਮੰਤਰੀ ਸਨ।
ਜਗਮੋਹਨ ਸਿੰਘ ਪਰਯਟਕ ਮੰਤਰੀ, ਜਗਮੋਹਨ ਸਿੰਘ ਭਾਰਤ ਸਰਕਾਰ।
ਤੇ ਹੁਣ ਕਾਫੀ ਦਿਨਾਂ ਤੋਂ ਇੱਥੇ ਓਟੂ ਝੀਲ ਦੇ ਵਿੱਚ ਪਾਣੀ ਜਿਹੜਾ ਛੱਬੀ ਸਤਾਈ ਹਜ਼ਾਰ ਕਿਊਸਕ ਦੇ ਨੇੜੇ ਤੇੜੇ ਚੱਲ ਰਿਹਾ ਹੈ, ਪਰ ਹੁਣ ਦੋ ਕੁ ਦਿਨਾਂ ਤੋਂ ਲਗਭਗ ਇੱਕ ਫੁੱਟ ਪਾਣੀ ਜਿਹੜਾ ਹੈ ਘਟਿਆ ਹੋਇਆ ਨਜ਼ਰ ਆ ਰਿਹਾ ਹੈ, ਜਿਹੜਾ ਕਿ ਵੀਹ ਬਾਈ ਹਜ਼ਾਰ ਕਿਊਸਕ ਦੇ ਨੇੜੇ ਲਗਭਗ ਇਹ ਚੱਲਦਾ ਨਜ਼ਰ ਆ ਰਿਹਾ ਹੈ। ਤੇ ਅੱਜ ਮੇਰੇ ਨਾਲ ਬਾਜ ਸਿੰਘ ਜੀ ਸੰਗਰ ਸਾਹਿਬ, ਨਾਲ ਹਰਭਜਨ ਸਿੰਘ ਜੀ ਵਿਰਕ, ਇਹ ਵੀ ਅੱਜ ਆਏ ਨੇ ਨਾਲ। ਤੇ ਅੱਜ ਅਸੀਂ ਇੱਥੇ ਓਟੂ ਹੈਡ ਤੋਂ ਬੰਨੇ ਬੰਨ ਜਾ ਕੇ ਸੈਫਲ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਕਿੱਥੋਂ ਕਿੱਥੋਂ ਹੋ ਕੇ ਪਾਣੀ ਟੱਪ ਰਿਹਾ, ਕਿਹੜੇ ਪਿੰਡਾਂ ਦੇ ਨੇੜੇ ਨੇੜੇ ਹੋ ਕੇ ਇਹ ਘੱਗਰ ਜਿਹੜੀ ਨਦੀ ਹੈ ਇਹ ਲੰਘ ਰਹੀ ਹੈ, ਇਹ ਅੱਗੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਹੁਣ ਓਟੂ ਤੋਂ ਬਾਅਦ ਇੱਥੇ ਆਓ ਅੱਗੇ ਨੂੰ ਚੱਲਦੇ ਹਾਂ ਬੰਨੇ ਬੰਨ, ਨਾਲੇ ਦੇਖਦੇ ਹਾਂ ਅੱਗੇ ਕੀ ਸਥਿਤੀ ਹੈ ਬੰਨ ਦੀ। ਬੰਨ ਦੇ ਉੱਤੇ ਜਿਹੜੇ ਰਾਖੀ ਕਰਨ ਵਾਲੇ ਲੋਕ ਨੇ ਉਹ ਬੈਠੇ ਹੋਏ ਨੇ ਜਾਂ ਜਾਂ ਇੱਧਰ ਉੱਧਰ ਕੰਮਾਂ 'ਚ ਵਿਅਸਤ ਨੇ। ਇਹ ਸਾਰੀ ਜਾਣਕਾਰੀ ਤੁਹਾਨੂੰ ਜਾਂਦੇ ਜਾਂਦੇ ਅਸੀਂ ਦਿੰਦੇ ਹਾਂ। ਚਲੋ ਆਓ ਚੱਲੀਏ ਹੁਣ ਅੱਗੇ ਆਪਾਂ ਸੈਫਲ ਵੱਲ ਨੂੰ। ਹਾਂਜੀ, ਅਸੀਂ ਹੁਣ ਇੱਥੋਂ ਚੱਲ ਪਏ ਹਾਂ ਓਟੂ ਹੈਡ ਤੋਂ। ਹੁਣ ਸਾਡਾ ਪਹਿਲਾ ਪੜਾਅ ਜਿਹੜਾ ਪਿੰਡ ਫਿਰੋਜ਼ਾਬਾਦ ਦੇ ਕੋਲ ਹੋਵੇਗਾ, ਜਿਹੜਾ ਕਿ ਇੱਥੋਂ ਚਾਰ ਪੰਜ ਕਿਲੋਮੀਟਰ ਦੂਰ ਹੈ। ਉੱਥੇ ਜਾ ਕੇ ਦੇਖਾਂਗੇ ਜਿਹੜੀ ਕਿ ਦੋ ਹਜ਼ਾਰ ਦਸ ਦੇ ਵਿੱਚ ਇੱਥੋਂ ਘੱਗਰ ਜਿਹੜੀ ਹੈ ਉਸ ਦਾ ਬੰਨ੍ਹ ਜਿਹੜਾ ਟੁੱਟਿਆ ਸੀ, ਦੋ ਤਿੰਨ ਪੜਾਅ ਹੋ ਗਏ ਸੀ। ਉੱਥੇ ਚੱਲ ਕੇ ਦੇਖਦੇ ਹਾਂ ਹੁਣ ਉੱਥੋਂ ਦਾ ਕੀ ਮਾਹੌਲ ਹੈ ਬੰਨ੍ਹ ਦੀ।
ਬੰਨ੍ਹ ਦੇ ਉੱਤੇ ਵੀ ਤਾਜ਼ਾ ਮਿੱਟੀ ਪਾਉਣ ਕਰਕੇ, ਕੁਝ ਇੱਕ ਦੋ ਦਿਨ ਪਹਿਲਾਂ ਮੀਂਹ ਪੈਣ ਕਰਕੇ ਆ ਥੋੜ੍ਹਾ ਜਿਹਾ ਚਿੱਕੜ ਆਇਆ ਹੈ। ਬਾਕੀ ਅੱਗੇ ਜਿਹੜਾ ਬੰਨ੍ਹ ਬਹੁਤ ਵਧੀਆ ਸਾਫ਼ ਸੁਥਰਾ ਬਣਾ ਦਿੱਤਾ ਹੈ। ਤੇ ਅੱਗੇ ਚੱਲ ਕੇ ਦੇਖਦੇ ਹਾਂ ਹੁਣ ਪਿੰਡ ਫਿਰੋਜ਼ਾਬਾਦ ਦੇ ਕੋਲ।
ਹਾਂਜੀ।
ਹਾਂਜੀ, ਹੁਣ ਅਸੀਂ ਲਗਭਗ ਫਿਰੋਜ਼ਾਬਾਦ ਦੇ ਨੇੜੇ ਹੀ ਪਹੁੰਚ ਚੱਲੇ ਹਾਂ। ਇਹ ਬੰਨ੍ਹ ਵੀ ਥੋੜ੍ਹਾ ਜਿਹਾ ਇੱਥੇ ਹੈ ਵੀ ਨੀਵਾਂ, ਕੋਈ ਉਬੜ ਖਾਬੜ ਹੈ, ਕਿਰਾਇਆ ਤਾਂ ਵੈਸੇ ਮਾਰਿਆ ਹੋਇਆ ਹੈ। ਤਾਂ ਇਹ ਬੰਨ੍ਹ ਵੀ ਜਿਹੜਾ ਲਗਭਗ ਉੱਨੀ ਸੌ ਸੱਠ ਦੇ ਨੇੜੇ ਤੇੜੇ ਪ੍ਰਤਾਪ ਸਿੰਘ ਕੈਰੋਂ ਨੇ ਹੀ ਮਨਜ਼ੂਰ ਕੀਤਾ ਸੀ। ਓਟੂ ਹੈਡ ਤੋਂ ਲੈ ਕੇ ਸੈਫਲ ਤੱਕ ਦੋਵਾਂ ਸਾਈਡਾਂ ਤੇ ਬੰਨ੍ਹ ਬਣਾਇਆ ਗਿਆ ਸੀ। ਇਹ ਸਰਕਾਰੀ ਤੌਰ ਤੇ ਬੰਨ੍ਹ ਬੰਨ੍ਹਿਆ ਗਿਆ ਸੀ। ਤੇ ਬਾਕੀ ਹੁਣ ਬੰਨ੍ਹ ਦੇ ਉੱਤੇ ਅੱਜ ਹੀ ਕੁਛ ਇਹਨਾਂ ਨੇ ਕਿਸੇ ਨੇ ਕਿਰਾਇਆ ਵਗੈਰਾ ਮਾਰ ਕੇ ਇਹਨੂੰ ਸਾਫ਼ ਸੁਥਰਾ ਕੀਤਾ ਹੈ। ਤੇ ਬਸ ਫਿਰੋਜ਼ਾਬਾਦ ਬਿਲਕੁਲ ਨੇੜੇ ਆ ਗਿਆ। ਉੱਥੇ ਹੁਣ ਜਾ ਕੇ ਅਸੀਂ ਰੁਕਾਂਗੇ, ਨਾਲੇ ਦੇਖਾਂਗੇ, ਨਾਲੇ ਦਿਖਾਵਾਂਗੇ ਵੀ ਫਿਰ ਜਿਹੜਾ ਬੰਨ੍ਹ ਟੁੱਟਿਆ ਸੀ ਦੋ ਹਜ਼ਾਰ ਦਸ ਵਿੱਚ ਉਹ ਕਿਹੜੀ ਜਗ੍ਹਾ 'ਤੇ ਹੈ, ਤਾਂ ਹੁਣ ਇਸ ਟਾਈਮ ਮੌਜੂਦਾ ਉਹਦੀ ਸਥਿਤੀ ਜਿਹੜੀ ਕਿਹੋ ਜਿਹੀ ਹੈ। ਹਾਂਜੀ, ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਉਸ ਪੜਾਅ 'ਤੇ ਜਿੱਥੇ ਕਿ ਦੋ ਹਜ਼ਾਰ ਦਸ ਦੇ ਵਿੱਚ ਬਹੁਤ ਵੱਡਾ ਟੱਕ ਹੋਇਆ ਸੀ। ਅਸੀਂ ਇਸ ਟਾਈਮ ਉਸ ਟੱਕ ਦੇ ਉੱਤੇ ਹੀ ਖੜ੍ਹੇ ਹਾਂ। ਉਹ ਦਿਨ ਅੱਜ ਵੀ ਸਾਨੂੰ ਬਹੁਤ ਇੱਥੇ ਆ ਕੇ ਯਾਦ ਆ ਗਏ ਨੇ, ਜਿਹੜੇ ਕਿ ਸਾਡੇ ਏਰੀਏ ਦੇ ਲੋਕਾਂ ਨੇ ਬਹੁਤ ਮਿਲ ਕੇ ਇਹਨੂੰ ਪੂਰੇ ਕਾਫੀ ਦਿਨ ਲੱਗ ਗਏ ਸੀ ਵੈਸੇ ਬੰਨ੍ਹਣ ਵਾਸਤੇ। ਤਾਂ ਹੁਣ ਜਿਹੜੀ ਇਸ ਟਾਈਮ ਇਹਦੀ ਸਥਿਤੀ ਵੇਖ ਰਹੇ ਹਾਂ ਵੀ ਪਾਣੀ ਬਹੁਤ ਬਿਲਕੁਲ ਨੇੜੇ ਆ, ਤਾਂ ਇਸ ਤੋਂ ਵੱਧ ਸਾਨੂੰ ਇੱਥੇ ਹੋਰ ਆ ਕੇ ਖੁਸ਼ੀ ਹੋਈ ਹੈ ਵੀ ਇੱਥੇ ਲੋਕ ਵੀ ਸਤਰਕ ਨੇ। ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਬੰਨ੍ਹ ਦੇ ਟੁੱਟਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਇੱਧਰ ਮੇਰੇ ਨਾਲ ਹੀ ਲੱਗਦਾ ਹੈ ਆਪਣਾ ਫਿਰੋਜ਼ਾਬਾਦ ਪਿੰਡ ਆ ਛੋਟਾ ਜਿਹਾ, ਜਿਹੜਾ ਕਿ ਘੱਗਰ ਤੋਂ ਮਸਾਂ ਆ ਪੰਜ ਸੱਤ ਕਿੱਲੇ ਦੂਰ ਹੀ ਹੈ। ਤੇ ਇੱਥੇ ਜਿਹੜੇ ਸਾਥੀ ਨੇ ਸਾਡੇ ਇੱਥੇ ਆ ਕੇ ਆਪਣਾ ਨਿਗਰਾਨੀ ਕਰ ਰਹੇ ਨੇ। ਫਿਰੋਜ਼ਾਬਾਦ ਤੋਂ ਪਟਵਾਰੀ ਸਾਹਿਬ ਵੀ ਇੱਥੇ ਸਾਨੂੰ ਮਿਲੇ ਨੇ, ਇੱਥੋਂ ਇਸ ਏਰੀਏ ਦੇ, ਉਹ ਵੀ ਇੱਥੇ ਨਿਗਰਾਨੀ ਤੇ ਆ ਬੈਠੇ ਹੋਏ ਨੇ। ਤਾਂ ਆ ਇਸ ਏਰੀਏ ਤੇ ਕਾਫੀ ਲੰਮਾ ਚੌੜਾ ਇਹ ਟੱਕ ਜਿਹੜਾ ਉਹਨਾਂ ਦਿਨਾਂ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਹੋਇਆ ਸੀ, ਪਰ ਹੁਣ ਜਿਹੜੀ ਸਥਿਤੀ ਇਸ ਟਾਈਮ ਬਹੁਤ ਵਧੀਆ ਹੈ। ਇੱਥੇ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖਤਰੇ ਦੀ ਕੋਈ ਸੰਭਾਵਨਾ ਜਿਹੜੀ ਨਹੀਂ ਹੈਗੀ। ਹਾਂਜੀ, ਇਹ ਸੀ ਜੀ ਮੋੜ ਜਿਹੜਾ ਛੋਟਾ ਜਿਹਾ ਆ ਫਿਰੋਜ਼ਾਬਾਦ ਦਾ। ਇੱਧਰ ਸੱਜੇ ਬੰਨੇ ਪਿੰਡ ਛੋਟਾ ਜਿਹਾ ਫਿਰੋਜ਼ਾਬਾਦ ਹੈ। ਇੱਥੇ ਦੋ ਹਜ਼ਾਰ ਦਸ ਦੇ ਵਿੱਚ ਨਾਲੀ ਟੁੱਟੀ ਸੀ, ਤਾਂ ਬਹੁਤ ਭਾਰੀ ਨੁਕਸਾਨ ਉਹਨਾਂ ਦਿਨਾਂ ਵਿੱਚ ਝੱਲਣਾ ਪਿਆ ਸੀ।
ਹੁਣ ਇਸ ਤੋਂ ਅੱਗੇ ਚੱਲਦੇ ਹਾਂ, ਨਕੌੜੇ ਦੇ ਸਾਹਮਣੇ ਜਾ ਕੇ ਉੱਥੇ ਦਸ ਮਿੰਟ ਰੁਕਾਂਗੇ।
ਚਾਰ ਰੁਪਏ ਗੱਟੇ ਦਾ ਖਰਚਾ ਆਉਂਦਾ ਹੀ ਇੱਕ ਦਾ। ਪੁੱਛ ਗਿਆ। ਚਾਰ ਰੁਪਏ ਗੱਟੇ ਦਾ ਚੰਗੀ ਕਰੇਗਾ
ਬਾਕੀ ਨਾਲੀ ਦੇ ਵਿੱਚ ਪਾਣੀ ਜਿਹੜਾ ਕੋਈ ਖਤਰੇ ਤੋਂ ਬਾਹਰ ਨਜ਼ਰ ਨਹੀਂ ਆ ਰਿਹਾ, ਬਹੁਤ ਵਧੀਆ। ਹੁਣ ਇੱਥੇ ਪਟਵਾਰੀ ਸਾਹਿਬ ਵੀ ਘੁੰਮ ਰਹੇ ਸੀ ਫਿਰੋਜ਼ਾਬਾਦ ਦੇ, ਤੇ ਬਾਕੀ ਪਬਲਿਕ ਜਿਹੜੀ ਵੀ ਉਹ ਵੀ ਇੱਥੇ ਬੈਠੇ ਹੋਏ ਸੀ ਜਿਨ੍ਹਾਂ ਨੇ ਇੱਥੇ ਰਾਖੀ ਕਰਨੀ ਹੈ।
ਗੱਟੇ ਭਰ ਕੇ ਪਾ ਦਿੱਤਾ ਜੇ ਨਹੀਂ ਮਿਲਦਾ ਤੇ ਤਟਬੰਧ ਤੇ ਖਰਚਾ ਲਾਉਣਾ। ਗੱਟੇ ਕੰਮ ਕਿਹੜੇ ਆਉਣਗੇ? ਸੇ ਕੰਮ ਨਹੀਂ, ਬੱਚੇ ਪੈਣੇ ਨਾ ਚੁੱਕੇ ਤੇ ਉਧਰ ਕਰਨ ਜੋਗੇ ਢੇਰ ਫਿਰ ਕਿਰਾਇਆ ਨਾਲ ਖਿੱਚ ਖਿੱਚ ਕਰਦੇ ਪਏ ਚਲਾ।
ਬਾਕੀ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ ਇੱਥੇ ਹੈਗਾ। ਹਾਂਜੀ, ਹੁਣ ਆ ਗਏ ਅਸੀਂ ਜੀ ਕੁੱਤੇ ਵੱਢ ਪੁਲ ਤੇ। ਇਹ ਪਿੱਛੇ ਜਿਹੜਾ ਤੁਸੀਂ ਦੇਖ ਰਹੇ ਹੋ ਕੁੱਤੇ ਵੱਢ ਦਾ ਤੇ ਰਾਣੀਏ ਨੂੰ ਮਿਲਾਉਣ ਵਾਸਤੇ ਪੁਲ ਬਣਾਇਆ ਗਿਆ, ਜਿਹੜਾ ਕਿ ਰਿਕਾਰਡ ਦੇ ਵਿੱਚ ਅਜੇ ਤੱਕ ਚਾਲੂ ਨਹੀਂ ਹੋਇਆ, ਪਰ ਇੱਥੇ ਛੋਟੀਆਂ-ਮੋਟੀਆਂ ਗੱਡੀਆਂ ਜਾਂ ਮੋਟਰਸਾਈਕਲ ਵਗੈਰਾ ਟੱਪਣੇ ਜਿਹੜੇ ਸ਼ੁਰੂ ਹੋ ਗਏ ਨੇ, ਟੱਪ ਰਹੇ ਨੇ। ਇਹ ਬਹੁਤ ਹੀ ਵਧੀਆ ਜਿਹੜਾ ਸਰਕਾਰ ਨੇ ਪੁਲ ਬੰਨ੍ਹਿਆ, ਬਹੁਤ ਉੱਚਾ ਰੱਖ ਕੇ ਤੇ ਬਹੁਤ ਵਧੀਆ ਢੰਗ ਨਾਲ ਇਹਨੂੰ ਬਣਾਇਆ ਗਿਆ ਹੈ, ਕਿਉਂਕਿ ਇਹਦੀ ਪਾਣੀ ਦੇ ਪੱਧਰ ਤੋਂ ਉਚਾਈ ਜਿਹੜੀ ਉਹ ਵੀ ਕਾਫੀ ਉੱਤੇ ਨਜ਼ਰ ਆ ਰਹੀ ਹੈ। ਇਹਦੇ ਵਿੱਚ ਕੋਈ ਵੀ ਬੂਟੀ ਵਗੈਰਾ ਕੋਈ ਵੀ ਕਿਸੇ ਦੇ ਅੜਨ ਦੀ ਕੋਈ ਵੀ ਗੁੰਜਾਇਸ਼ ਨਹੀਂ। ਇਹਦੇ ਨਾਲ ਹੀ ਬੰਨ੍ਹ ਦੀ ਪਰਲੀ ਸਾਈਡ ਤੇ ਪਿੰਡ ਕੁੱਤੇਵੱਡ ਤੇ ਇਸ ਇਸ ਸਾਈਡ ਤੇ ਜਿਹੜਾ ਹੈ ਉਹ ਹੈ ਰਾਣੀਆਂ। ਇਹਨਾਂ ਦੋਵਾਂ ਨੂੰ ਆਪਸ ਵਿੱਚ ਇਹਨਾਂ ਪਿੰਡਾਂ ਨੂੰ ਮਿਲਾਉਣ ਵਾਸਤੇ ਪੁਲ ਦਾ ਨਿਰਮਾਣ ਜਿਹੜਾ ਕਿ ਕੁਝ ਸਾਲ ਪਹਿਲਾਂ ਖੱਟਰ ਸਰਕਾਰ ਦੁਆਰਾ ਇਹ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ। ਹੁਣ ਇਸ ਤੋਂ ਅੱਗੇ ਅਸੀਂ ਚੱਲਦੇ ਹਾਂ ਅੱਗੇ ਨਗਰਾਣਾ, ਨਕੌੜਾ ਇੱਧਰ ਹੁੰਦੇ ਹੋਏ ਅੱਗੇ ਸੈਫਲ ਨੂੰ ਅਸੀਂ ਵਧ ਰਹੇ ਹਾਂ। ਚਲੋ ਵੀ ਸਾਥੀਓ, ਆਓ ਹੁਣ ਅੱਗੇ। ਹਾਂਜੀ, ਅਸੀਂ ਖੜੇ ਹਾਂ ਢਾਣੀ ਮੋਹਰ ਸਿੰਘ ਦੇ ਸਾਹਮਣੇ ਘੱਗਰ ਦੇ ਵਿੱਚ, ਜਿੱਥੇ ਕਿ ਕਾਫੀ ਏਰੀਆ ਬੰਨ੍ਹ ਦੇ ਧਾਰ ਦੇ ਨਾਲ ਨਾਲ ਬੰਨ੍ਹ ਬੰਨ੍ਹ ਕੇ ਇਸ ਕਾਫੀ ਏਰੀਏ ਨੂੰ ਇੱਥੇ ਬਚਾਇਆ ਗਿਆ ਹੈ। ਤਾਂ ਮੇਰੇ ਨਾਲ ਨੇ ਸਰਦਾਰ ਬਾਜ ਸਿੰਘ ਜੀ ਸੰਗਰ ਸਾਹਿਬ। ਹਾਂਜੀ ਪੀਟੀ ਸਾਹਿਬ, ਕੀ ਕਹਿਣਾ ਚਾਹੋਗੇ ਇਹ ਲੋਕਾਂ ਦੀ ਮਿਹਨਤ ਨੂੰ?
ਅੱਜ ਦੇ ਦਿਨ ਜਿੱਥੇ ਪਿਛਲੇ ਲਗਾਤਾਰ ਜੇ ਦੇਖਿਆ ਜਾਏ ਤੇ ਲਾਸਟ ਅਗਸਤ ਤੋਂ ਸਤੰਬਰ ਦੀ ਅੱਜ ਦਸ ਤਰੀਕ ਹੋ ਗਈ ਹੈ ਔਰ ਸਾਲ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ ਵਰਾ ਜਿਹੜਾ ਹੈ। ਔਰ ਇਸ ਵਰੇ ਦੌਰਾਨ ਜਿੱਥੇ ਦੋ ਹਜ਼ਾਰ ਦਸ ਦੀ ਆਪਦਾ ਦਾ ਸਾਰਾ ਜਿਹੜਾ ਪਿੱਛੋਂ ਘੱਗਰ ਤੋਂ ਲੈ ਕੇ ਜਿਹੜੀ ਜ਼ਿਕਰ ਗੱਲ ਹੋ ਰਹੀ ਆ, ਇਹ ਘੱਗਰ ਯੂਟਿਊਬ ਚੈਨਲ ਜਿਹੜਾ ਕਵਰੇਜ ਲੈ ਰਿਹਾ ਲਾਈਵ, ਔਰ ਉਹਦੇ ਵਿੱਚ ਇਸ ਪੁਆਇੰਟ ਦੀ ਜੇਕਰ ਗੱਲ ਕਰੀਏ, ਤੋਂ ਪਿੱਛੇ ਜਿਹੜਾ ਪੁਆਇੰਟ ਜਿੱਥੇ ਤਿੰਨ ਰਸਾਵ ਹੋਏ ਸੀਗੇ ਫਿਰੋਜ਼ਾਬਾਦ ਦੇ ਨੇੜੇ, ਉੱਥੋਂ ਦਾ ਵੀ ਜਿਹੜਾ ਜਾਇਜ਼ਾ ਲਿਆ ਗਿਆ ਅੱਜ ਦੇ ਦਿਨ। ਔਰ ਹੁਣ ਜਿੱਥੇ ਰਾਣੀਆਂ ਤੋਂ ਅੱਗੇ ਜਿਹੜਾ ਹੈ ਥੇੜੀ ਮੋਹਰ ਸਿੰਘ ਵਗੈਰਾ ਔਰ ਕੁੱਤਾਵੜ ਪੁਲ ਤੋਂ ਥੋੜਾ ਹੋਰ ਪੱਛਮ ਵਾਲੀ ਸਾਈਡ ਤੇ ਪੁਆਇੰਟ ਤੇ ਜਿਹੜੇ ਖੜੇ ਆ, ਇੱਥੇ ਅਜੀਬ ਦ੍ਰਿਸ਼ ਜਿਹੜਾ ਹੈ ਇਸ ਘੱਗਰ ਦਾ ਦੇਖਣ ਨੂੰ ਮਿਲਿਆ ਕਿ ਜਿਵੇਂ ਕਿ ਜ਼ਿਕਰ ਕਰੀਏ ਕਿ ਸਾਹਮਣੇ ਜਿਹੜਾ ਧਾਨ ਹੈ ਉਹ ਉਹਦਾ ਸਤਲ ਜਿਹੜਾ ਹੈ ਜ਼ਮੀਨ ਦਾ ਤੇ ਬਾਹਰ ਦਾ ਤੱਟਬੰਦ ਤੋਂ ਬਾਹਰਲੇ ਸਥਲ ਦਾ ਲੈਵਲ ਜਿਹੜਾ ਉਹ ਇੱਕ ਹੈ ਜ਼ਮੀਨ ਦਾ, ਔਰ ਵਿੱਚ ਦੀ ਬੰਨ ਬੰਨ ਦਿੱਤਾ ਗਿਆ ਹੈ। ਲੇਕਿਨ ਇਹਦੇ ਬੰਨਾਂ ਦੇ ਬਾਵਜੂਦ ਵੀ ਘੱਗਰ ਦੇ ਅੰਦਰ ਜਿਹੜਾ ਰਕਬੇ ਵਾਲਾ ਜਿਨ੍ਹਾਂ ਦੀ ਜ਼ਿਮੀਂਦਾਰ ਭਰਾਵਾਂ ਦੀ ਕੋਈ ਖੇਤ ਹੈ, ਉਹਦੇ ਵਿੱਚ ਧੁੱਸੀ ਬੰਨ ਇੱਥੇ ਬਣਿਆ ਹੋਇਆ ਔਰ ਉਸ ਧੁੱਸੀ ਬੰਨ ਦੀ ਰਖਵਾਲੀ ਹੋ ਰਹੀ ਆ।
ਕਿ ਪਾਣੀ ਨੂੰ ਲਗਭਗ ਇੱਥੇ ਜੇ ਦੇਖਿਆ ਗਿਆ ਹੈ ਕਿ ਕਾਫੀ ਲੰਮਾ ਏਰੀਆ, ਜੇ ਮੈਂ ਜ਼ਿਕਰ ਕਰਾਂ ਤਾਂ ਲਗਭਗ ਪੰਜ ਸੌ ਮੀਟਰ ਦਾ ਏਰੀਆ ਜਿਹੜਾ ਹੈ ਉਸ ਨੂੰ ਦੋਨੋਂ ਪਾਸੇ ਬੰਨ੍ਹ ਲਾ ਕੇ ਫਸਲ ਨੂੰ ਤਾਂ ਬਚਾਇਆ ਗਿਆ ਹੈ ਔਰ ਪਾਣੀ ਦੀ ਧਾਰ ਜਿਹੜੀ ਹੈ ਉਹ ਲਗਭਗ ਸੈਂਟਰ ਚੋਂ ਨਿਕਲ ਰਹੀ ਹੈ। ਜਿਵੇਂ ਕਿ ਅਨੁਮਾਨ ਹੈ ਕਿ ਪੰਜਾਹ ਤੋਂ ਸੱਠ ਮੀਟਰ ਦਾ ਇਹ ਅਨੁਮਾਨ ਹੈ ਕਿ ਧਾਰ ਦੇ ਵਿੱਚੋਂ ਦੀ ਪਾਣੀ ਸਾਰਾ ਘੱਗਰ ਦਾ ਅੱਗੇ ਜਿਹੜਾ ਹੈ ਉਹ ਪੱਛਮ ਵਾਲੀ ਸਾਈਡ ਨੂੰ ਜਾ ਰਿਹਾ।
ਹਾਂਜੀ, ਚਲੋ ਪੀਟੀਆਈ ਸਾਹਿਬ, ਹੁਣ ਅੱਗੇ ਚੱਲ ਕੇ ਪਿੰਡ ਨਗਰਾਣਾ ਦੇ ਸਾਹਮਣੇ ਦੇਖਦੇ ਹਾਂ ਉੱਥੋਂ ਦੀ ਕੀ ਸਥਿਤੀ ਹੈ।
ਹਾਂਜੀ, ਚਲੋ ਜੀ, ਫਿਰ ਅਗਲਾ ਇਹ ਘੱਗਰ YouTube channel ਤੇ ਕਵਰੇਜ ਕਰ ਰਹੇ ਨੇ, ਇਹਨਾਂ ਦਾ ਧੰਨਵਾਦ ਕਰਾਂਗੇ ਕਿ ਇਸੇ ਤਰ੍ਹਾਂ ਹੀ ਜਨਤਾ ਨੂੰ ਅਵੇਅਰ ਕਰਨ। ਗੱਟੇ ਜਿਹੜੇ ਭਰ ਕੇ ਰੱਖੇ ਹੋਏ ਨੇ ਪ੍ਰਸ਼ਾਸਨਿਕ ਤੌਰ ਤੇ, ਇਹ ਸਾਨੂੰ ਕਿਸੇ ਨੇ ਜ਼ਿਕਰ ਕਰਿਆ ਹੈ ਕਿ ਇਹਦਾ ਨਰੇਗਾ ਦੁਆਰਾ ਗੱਟੇ ਜਿਹੜੇ ਨੇ ਉਹ ਭਰੇ ਜਾ ਰਹੇ ਨੇ, ਬਟ ਖਰਚਾ ਵੀ ਇਹਦਾ ਚਾਰ ਜਾਂ ਚਾਰ ਰੁਪਈਏ ਤੋਂ ਜ਼ਿਆਦਾ ਹੀ ਖਰਚਾ ਜਿਹੜਾ ਹੈ ਇੱਕ ਗੱਟੇ ਦਾ ਪਰ ਅਦਾ ਕੀਤਾ ਗਿਆ ਨਰੇਗਾ ਵਾਲਿਆਂ ਨੂੰ। ਤੇ ਅਸੀਂ ਇਹ ਅੱਜ ਦੇ ਦਿਨ ਜਿਵੇਂ ਕਿ ਘੱਗਰ ਦੀਆਂ ਬਾੜਾਂ ਲਗਾਤਾਰ ਆਉਂਦੀਆਂ ਰਹਿਣੀਆਂ ਨੇ, ਆਪਦਾਵਾਂ ਦਾ ਆਉਣਾ ਕੋਈ ਪਤਾ ਨਹੀਂ ਲੱਗਦਾ ਕਦੋਂ ਆ ਜਾਣਾ, ਔਰ ਕੋਸ਼ਿਸ਼ ਮੈਂ ਤੇ ਅਰਜ਼ ਕਰਾਂਗਾ, ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਵੀ ਔਰ ਬਾਕੀ ਆਵਾਮ ਅੱਗੇ ਵੀ ਬਈ ਇਹ ਕੋਈ ਸਥਾਈ ਹੱਲ ਨਹੀਂ ਹੈ ਕਿ ਗੱਟੇ ਭਰ ਕੇ ਰੱਖ ਦੇਣਾ। ਇਹਦੇ ਬਦਲੇ ਕਿ ਜਿੱਥੇ ਜਿੱਥੇ ਸਾਡੇ ਨਗਰਾਂ ਦਾ ਹਿੱਸਾ ਨਗਰਾਂ ਨਗਰ ਵਸੇ ਹੋਏ ਆ ਘੱਗਰ ਦੇ ਦੋਨੋਂ ਤੱਟਬੰਦਾਂ ਤੇ, ਉਹਨਾਂ ਦੀਆਂ ਪੰਚਾਇਤਾਂ ਉਪਰਾਲਾ ਕਰਕੇ ਕਿਸੇ ਤਰੀਕੇ ਸਹਿਯੋਗ ਕਰਕੇ ਔਰ ਇਸ ਤੱਟਬੰਦਾਂ ਨੂੰ ਦਰੁਸਤ ਕੀਤਾ ਜਾਏ ਤਾਂ ਕਿ ਗੱਟੇ ਭਰਨ ਦੀ ਜ਼ਰੂਰਤ ਹੀ ਨਾ ਪਵੇ।
ਠੀਕ ਹੈ ਜੀ। ਚਲੋ ਠੀਕ ਹੈ ਜੀ ਬਾਜ ਸਿੰਘ ਜੀ, ਅੱਗੇ ਚੱਲ ਕੇ ਹੁਣ ਨਗਰਾਣੇ ਦੇ ਸਾਹਮਣੇ ਆਪਣਾ ਦੇਖਦੇ ਹਾਂ ਉੱਥੋਂ ਦੇ ਕੀ ਹਾਲਾਤ ਨੇ। ਹਾਂਜੀ, ਹੁਣ ਅਸੀਂ ਖੜੇ ਹਾਂ ਪਿੰਡ ਨਗਰਾਣਾ ਦੇ ਸਾਹਮਣੇ, ਜਿੱਥੇ ਕਿ ਮੋਗਾ ਬਣਿਆ ਹੋਇਆ ਨਾਲੀ ਦੇ ਨਾਲ। ਇਹ ਕਈ ਵਾਰਾਂ ਇੱਧਰੋਂ ਮੀਂਹ ਦਾ ਪਾਣੀ ਜ਼ਿਆਦਾ ਹੋ ਜਾਂਦਾ ਸੀ ਤਾਂ ਉਹ ਪਾਣੀ ਕੱਢਣ ਵਾਸਤੇ ਇਹ ਮੋਗਾ ਇਹ ਲਾਇਆ ਗਿਆ ਸੀ। ਤਾਂ ਆ ਬਿਲਕੁਲ ਇੱਥੋਂ ਤਕਰੀਬਨ ਪੰਜ ਸੱਤ ਕਿੱਲੇ ਦੂਰ ਇਹ ਪਿੰਡ ਹੈ ਨਗਰਾਣਾ, ਜਿਹੜਾ ਕਿ ਨਕੌੜੇ ਪਿੰਡ ਤੋਂ ਚੜ੍ਹਦੇ ਬੰਨੇ ਆ। ਇੱਥੇ ਬੰਨ੍ਹ ਤੇ ਵੀ ਲੋਕ ਪੂਰੇ ਸਤਰਕ ਨੇ। ਪਿੱਛੇ ਜੇ ਕਾਫੀ ਉੱਥੇ ਬੰਦੇ ਜਿਹੜੇ ਬੈਠੇ ਹੋਏ ਸੀ ਰਾਖੀ ਕਰਨ ਵਾਲੇ। ਤੇ ਬਾਕੀ ਇਹ ਘੱਗਰ ਦਾ ਦ੍ਰਿਸ਼ ਹੈ। ਘੱਗਰ ਨਦੀ ਜਿਹੜੀ ਹੈ ਸ਼ਿਵਾਲਿਕ ਦੀਆਂ ਪਹਾੜੀਆਂ ਤੋਂ ਨਿਕਲਦੀ ਹੋਈ ਪੰਜਾਬ, ਹਰਿਆਣਾ, ਰਾਜਸਥਾਨ ਹੁੰਦੀ ਹੋਈ ਅੱਗੇ ਪਾਕਿਸਤਾਨ ਤੱਕ ਇਹ ਚਲੀ ਜਾਂਦੀ ਹੈ। ਇਸ ਘੱਗਰ ਨਦੀ ਵਿੱਚ ਤਕਰੀਬਨ ਪੰਦਰਾਂ ਸੋਲਾਂ ਦਿਨਾਂ ਦਾ ਜਿਹੜਾ ਪਾਣੀ ਚੱਲ ਰਿਹਾ ਹੈ, ਬਸ਼ਰਤੇ ਕਿ ਦੋ ਹਜ਼ਾਰ ਤੇਈ ਦੇ ਮੁਕਾਬਲੇ ਖਤਰੇ ਤੋਂ ਕਾਫੀ ਥੱਲੇ ਆ, ਉਸ ਨਾਲੋਂ ਫੁੱਟ ਦੋ ਫੁੱਟ ਘੱਟ ਹੀ ਨਜ਼ਰ ਆ ਰਿਹਾ ਹੈ। ਬਾਕੀ ਹੁਣ ਦੋ ਤਿੰਨਾਂ ਦਿਨਾਂ ਦੇ ਵਿੱਚ ਲਗਭਗ ਇੱਕ ਫੁੱਟ ਨਦੀ ਜਿਹੜੀ ਹੈ ਉਸ ਦਾ ਪਾਣੀ ਜਿਹੜਾ ਘਟਿਆ। ਤਾਂ ਇਹ ਸੀ ਨਗਰਾਣੇ ਪਿੰਡ ਦਾ ਏਰੀਆ। ਹੁਣ ਇਸ ਤੋਂ ਅੱਗੇ ਚੱਲਦੇ ਹਾਂ ਪਿੰਡ ਨਕੌੜੇ ਦੇ ਸਾਹਮਣੇ। ਆਓ ਜੀ।
ਹਾਂਜੀ, ਸਾਹਮਣੇ ਜਿਹੜੇ ਤੁਸੀਂ ਬੋਰ ਚੱਲਦੇ ਵੇਖ ਰਹੇ ਹੋ, ਇਹ ਕੋਈ ਨਾਲੀ ਚੋਂ ਚੁੱਕ ਕੇ ਪਾਣੀ ਖੇਤਾਂ ਨੂੰ ਨਹੀਂ ਲਾਇਆ ਜਾ ਰਿਹਾ। ਬਾਕੀ ਇਹ ਜਿਹੜਾ ਪਾਣੀ ਹੈ ਖੇਤਾਂ ਦਾ, ਨਗਰਾਣੇ ਥੇੜ ਦਾ, ਇੱਧਰ ਉੱਧਰ ਅੱਗੇ ਢਾਣੀਆਂ ਦਾ, ਜਿਹੜਾ ਫਾਲਤੂ ਝੋਨਿਆਂ ਦੇ ਵਿੱਚੋਂ ਪਾਣੀ ਨਿਕਲ ਰਿਹਾ, ਉਹਨੂੰ ਇੱਥੋਂ ਚੁੱਕ ਕੇ ਤਾਂ ਇੱਧਰ ਨਾਲੀ ਦੇ ਵਿੱਚ ਇਹਨੂੰ ਸੁੱਟਿਆ ਜਾ ਰਿਹਾ ਹੈ। ਪਹਿਲਾਂ ਅਸੀਂ ਸੋਚਦੇ ਸੀ ਸ਼ਾਇਦ ਇਹ ਰਾਣੀਆਂ ਦੇ ਸੀਵਰੇਜ ਵਗੈਰਾ ਦਾ ਪਾਣੀ ਆਇਆ ਹੋਵੇਗਾ, ਪਰ ਇੱਥੋਂ ਦਾ ਜਿਹੜਾ ਕਰਮਚਾਰੀ ਉਹਨੇ ਦੱਸਿਆ ਵੀ ਇਹ ਪਾਣੀ ਜਿਹੜਾ ਹੈ ਖੇਤਾਂ ਦਾ ਪਾਣੀ ਹੈ, ਇੱਥੋਂ ਚੁੱਕ ਕੇ ਤਾਂ ਇਹਨੂੰ ਉੱਥੇ ਆਪਣੇ ਨਾਲੀ ਦੇ ਵਿੱਚ ਪਾਇਆ ਜਾ ਰਿਹਾ ਹੈ। ਇਸੇ ਕਰਕੇ ਕੱਲ੍ਹ ਅਸੀਂ ਪਾਣੀ ਦਾ ਟੀ ਡੀ ਐਸ ਜਿਹੜਾ ਚੈੱਕ ਕਰ ਰਹੇ ਸੀ ਤਾਂ ਉਹ ਜਿਹੜਾ ਲਗਭਗ ਸੌ ਸਵਾ ਸੌ ਤੋਂ ਵੀ ਉੱਤੇ ਆ ਰਿਹਾ ਸੀ। ਅਸੀਂ ਸੋਚਦੇ ਸੀ ਵੀ ਮੀਂਹ ਦਾ ਪਾਣੀ ਦਾ ਟੀ ਡੀ ਐਸ ਇੰਨਾ ਜਿਹੜਾ ਜ਼ਿਆਦਾ ਉਹ ਨਹੀਂ ਹੋ ਸਕਦਾ, ਪਰ ਹੁਣ ਪਤਾ ਲੱਗਾ ਵੀ ਇਹਦੇ ਵਿੱਚ ਦੂਜਾ ਪਾਣੀ ਜਿਹੜਾ ਇੱਥੇ ਪਾਇਆ ਜਾ ਰਿਹਾ ਖੇਤਾਂ ਦੇ ਵਿੱਚੋਂ, ਕੈਮੀਕਲ ਵਾਲਾ, ਦਵਾਈਆਂ ਵਾਲਾ, ਸਪਰੇਆਂ ਵਾਲਾ। ਬਾਕੀ ਐਲਨਾਬਾਦ ਦਾ ਪਾਣੀ ਵੀ ਘੱਗਰ 'ਚ ਆਉਂਦਾ ਹੈ, ਸਰਦੂਲਗੜ੍ਹ ਸ਼ਹਿਰ ਦਾ ਵੀ ਪਾਣੀ ਜਿਹੜਾ ਘੱਗਰ 'ਚ ਪਾਉਂਦਾ ਹੈ, ਸਰਸੇ ਦਾ ਵੀ ਇੱਥੇ ਆ ਰਿਹਾ ਹੈ। ਤਾਂ ਇਹ ਨਜ਼ਾਰਾ ਜਿਹੜਾ ਇੱਥੇ ਵੇਖਣ ਨੂੰ ਮਿਲਿਆ। ਤਾਂ ਹੁਣ ਪਤਾ ਲੱਗਾ ਵੀ ਪਾਣੀ ਦਾ ਜਿਹੜਾ ਕੁਆਲਿਟੀ ਹੈ ਉਹ ਅੱਗੇ ਜਾ ਕੇ ਕਿਉਂ ਨਹੀਂ ਵਧੀਆ ਬਣ ਰਹੀ। ਇਹ ਤਕਰੀਬਨ ਨਗਰਾਣੇ ਤੇ ਨਕੌੜੇ ਦੇ ਵਿਚਕਾਰ ਇਹ ਪੰਪ ਜਿਹੜੇ ਵੱਡੇ ਲੱਗੇ ਹੋਏ ਨੇ ਤੇ ਸਾਰਾ ਪਾਣੀ ਚੱਕ ਕੇ ਇੱਥੇ ਇਹਨੂੰ ਇੱਧਰ ਸੁੱਟਿਆ ਜਾ ਰਿਹਾ ਹੈ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਪਿੰਡ ਨਕੌੜੇ ਦੇ ਸਾਹਮਣੇ। ਮੇਰੇ ਸੱਜੇ ਬੰਨੇ ਆਹ ਰੋਡ ਜਿਹੜੀ ਹੈ ਨਕੌੜੇ ਨੂੰ ਜਾ ਰਹੀ ਹੈ, ਤਾਂ ਇਹ ਬਿਲਕੁਲ ਨਾਲ ਇਹ ਘੱਗਰ ਹੈ ਤੇ ਇਹ ਨਕੌੜੇ ਵਾਲਿਆਂ ਨੇ ਆਪਣਾ ਮੇਨ ਅੱਡਾ ਬਣਾ ਰੱਖਿਆ ਜਿੱਥੇ ਕਿ ਰਾਖੀ ਕਰਨ ਵਾਸਤੇ ਸਿੰਘ ਵੀ ਬੈਠੇ ਨੇ, ਨਾਲ ਗੱਟੇ ਪੂਰੇ ਭਰੇ ਹੋਏ ਨੇ, ਕੋਈ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਯੂਜ਼ ਕੀਤਾ ਜਾ ਸਕੇ। ਤਾਂ ਇਹ ਪਿੰਡ ਨਕੌੜਾ ਜਿਹੜਾ ਲਗਭਗ ਇੱਥੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਬਿਲਕੁਲ ਸਾਹਮਣੇ ਦਿਸ ਰਿਹਾ ਹੈ। ਇਹ ਪੱਕੀ ਸੜਕ ਜਿਹੜੀ ਹੈ ਇੱਧਰ ਆ ਰਹੀ ਹੈ। ਇਸ ਦੂਸਰੀ ਸਾਈਡ ਤੇ ਪਿੰਡ ਕਿਰਪਾਲ ਪੱਟੀ ਹੈ ਤੇ ਇੱਧਰ ਇੱਧਰ ਸਾਈਡ ਤੇ ਆ ਜਿਹੜਾ ਪਿੰਡ ਨਕੌੜਾ। ਤਾਂ ਇੱਥੇ ਦੋ ਸਿੰਘ ਬੈਠੇ ਹੋਏ ਨੇ ਆਪਣੀ ਡਿਊਟੀ ਤੇ। ਬਾਕੀ ਰਾਤ ਨੂੰ ਇੱਥੇ ਕਾਫੀ ਸੰਖਿਆ 'ਚ ਜਿਹੜੇ ਰਾਖੀ ਕਰਨ ਵਾਲੇ ਸਿੰਘ ਜਿਹੜੇ ਆ ਜਾਂਦੇ ਨੇ। ਤੇ ਹੁਣ ਇਸ ਤੋਂ ਬਾਅਦ ਅੱਗੇ ਜਾਵਾਂਗੇ ਜੀ, ਘੱਗਰ ਵਾਲਾ ਜਿਹੜਾ ਐਲਨਾਬਾਦ ਤੇ ਤਲਵਾ ਆਪਣੇ ਡੱਬ ਵਾਲੀ ਵਾਲਾ ਪੁਲ ਆਉਂਦਾ, ਉੱਥੇ ਜਾ ਕੇ ਦੇਖਦੇ ਹਾਂ। ਅੱਜ ਮੇਰੇ ਨਾਲ ਰਣਜੀਤ ਸਿੰਘ ਸੋਹਲ ਸਾਹਿਬ ਵੀ ਅੱਜ ਸਾਥ ਦੇ ਰਹੇ ਨੇ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ। ਇਹ ਉਹਨਾਂ ਦੇ ਨਾਲ ਬੱਚਾ ਵੀ ਆਏ ਨੇ। ਤਾਂ ਨਕੌੜੇ ਦੇ ਸਟਾਪੇਜ 'ਤੇ ਅਸੀਂ ਕੋਈ ਦੋ ਚਾਰ ਮਿੰਟ ਵਾਸਤੇ ਇੱਥੇ ਰੁਕੇ ਹਾਂ। ਬਾਕੀ ਪੀਟੀਆਈ ਬਾਜ ਸਿੰਘ ਜੀ ਵੀ ਘੱਗਰ ਵਾਲੇ ਬੰਨੇ ਆਪਣਾ ਮੁਖਾਰਬਿੰਦ ਕਰਕੇ ਤੇ ਆਪਣਾ ਕੋਈ ਸੋਚ ਰਹੇ ਨੇ ਇੱਥੇ ਵੀ। ਬਾਕੀ ਗੱਟੇ ਬਹੁਤ ਭਰੇ ਹੋਏ ਨੇ ਇੱਥੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਨਾਲੀ ਦਾ ਪਾਣੀ ਜਿਹੜਾ ਕੋਈ ਲਗਭਗ ਫੁੱਟ ਦੇ ਨੇੜੇ ਤੇੜੇ ਥੱਲੇ ਆ ਚੁੱਕਿਆ ਤੇ ਬਾਕੀ ਖਤਰੇ ਵਾਲੀ ਕੋਈ ਗੱਲ ਕੋਈ ਵੀ ਨਜ਼ਰ ਨਹੀਂ ਆਉਂਦੀ। ਚਲੋ ਪਰਮਾਤਮਾ ਮਿਹਰ ਕਰੇ ਤੇ ਪਾਣੀ ਜਿਹੜਾ ਥੱਲੇ ਲਹਿ ਜੇ ਤੇ ਲੋਕਾਂ ਨੂੰ ਵੀ ਸੁੱਖ ਦਾ ਜਿਹੜਾ ਸਾਹ ਆਵੇ। ਹੁਣ ਅਸੀਂ ਚਲੋ ਹੁਣ ਅੱਗੇ ਚੱਲਦੇ ਹਾਂ। ਹਾਂਜੀ, ਇਹ ਆ ਗਿਆ ਜੀ ਐਲਨਾਬਾਦ ਵਾਲਾ ਪੁਲ। ਇਹ ਘੱਗਰ ਦੇ ਵਿੱਚ ਪੁਲ ਬਣਿਆ ਹੋਇਆ ਜਿਹੜਾ ਕਿ ਸਾਨੂੰ ਬੁੱਢੀ ਮਾੜੀ, ਪ੍ਰਤਾਪ ਨਗਰ, ਐਲੀਆਂ ਜਿਹਨੂੰ ਕਿਹਾ ਜਾਂਦਾ ਹੈ ਇਹ, ਤੇ ਅੱਗੇ ਜਾ ਕੇ ਐਲਨਾਬਾਦ ਨੂੰ ਜੋੜਦਾ ਹੈ। ਤਾਂ ਦੂਜੀ ਸਾਈਡ ਇੱਧਰ ਜੀਵਨ ਨਗਰ, ਡੱਬ ਵਾਲੀ ਨੂੰ ਇਹ ਰੋਡ ਜਾਂਦਾ ਹੈ। ਇੱਥੇ ਵੀ ਸਿੰਘ ਜਿਹੜੇ ਨੇ ਡਟੇ ਹੋਏ ਨੇ। ਬਾਕੀ ਬਿਲਕੁਲ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਖਤਰੇ ਵਾਲੀ ਕੋਈ ਗੱਲ ਨਹੀਂ। ਬਾਕੀ ਪਾਣੀ ਜਿਹੜਾ ਬਹੁਤ ਥੱਲੇ ਜਿਹੜਾ ਹੈ ਇਹ ਉਤਰ ਚੁੱਕਿਆ ਤੇ ਹੁਣ ਅਸੀਂ ਇਸ ਤੋਂ ਅੱਗੇ ਚੱਲਦੇ ਹਾਂ ਇੱਧਰ ਘੱਗਰ ਦੇ ਨਾਲ ਨਾਲ ਅੱਗੇ ਮਸਤਾਨਗੜ੍ਹ, ਮਸਤਾਨਗੜ੍ਹ ਦੇ ਦੂਸਰੀ ਸਾਈਡ ਅੰਮ੍ਰਿਤਸਰ, ਪਿੰਡ ਅੰਮ੍ਰਿਤਸਰ, ਉਸ ਤੋਂ ਅੱਗੇ ਹਾਰਨੀਆਂ ਹੁੰਦੇ ਹੋਏ, ਕਰੀਵਾਲਾ ਹੁੰਦੇ ਹੋਏ ਇਹ ਜਾ ਕੇ ਅੱਗੇ ਸੈਫਲ ਨੂੰ ਇਹ ਜਿਹੜਾ ਬੰਨ ਹੈ ਚਲਿਆ ਜਾਏਗਾ। ਹੁਣ ਚਲੋ ਅੱਗੇ ਚੱਲਦੇ ਹਾਂ ਅਸੀਂ ਮਸਤਾਨਗੜ੍ਹ ਰੋਡ ਨੂੰ। ਇਹ ਆ ਗਿਆ ਜੀ ਪਿੰਡ ਅੰਮ੍ਰਿਤਸਰ ਵਾਲਾ ਪੁਲ।
ਆਪਣੇ ਕੁਰਬਾਨੀ ਦਿੱਤੀ ਇੱਥੇ।
ਇੱਥੇ ਆ ਬਿਲਕੁਲ ਨੇੜੇ ਜਿਹੜਾ ਟਾਵਰ ਹੈ ਅੰਮ੍ਰਿਤਸਰ ਦਾ ਦਿਸ ਰਿਹਾ
ਟੀਪੂ ਹੋਲਡਰ ਫੌਜਾਂ ਹੀ ਹੁੰਦੇ ਹਨ,
ਤੇ
ਕੋਲ ਹੀ ਹੁੰਦੇ ਹਨ।
ਇੱਥੇ ਵੀ ਠਾਠਾਂ ਮਾਰਦਾ ਘੱਗਰ ਨਦੀ ਦਾ ਜਲ ਜਿਹੜਾ ਚੱਲ ਰਿਹਾ। ਤਾਂ ਇਹਦੀ ਦੂਸਰੀ ਸਾਈਡ ਇੱਧਰ ਮਸਤਾਨਗੜ੍ਹ
ਡਿੱਗੇ
ਡੇਰਾ ਪੈ ਜਾਂਦਾ ਨਾਮਧਾਰੀ ਸਮੁਦਾਇ ਦਾ। ਆ ਪਿੱਛੇ ਘਰ ਨਜ਼ਰ ਆ ਰਿਹਾ, ਇਹਦੇ ਬੈਕ ਸਾਈਡ ਇਹ ਡੇਰਾ ਮਸਤਾਨਗੜ੍ਹ। ਤਾਂ ਇੱਧਰ ਆ ਗਿਆ ਜੀ ਅੰਮ੍ਰਿਤਸਰ। ਬਾਕੀ ਇੱਥੇ ਸਾਨੂੰ ਕੋਈ ਵੀ ਰਾਖੀ ਕਰਦਾ ਹੋਇਆ ਇਨਸਾਨ ਨਜ਼ਰ ਨਹੀਂ ਆਇਆ, ਬਸ਼ਰਤੇ ਕਿ ਗੱਟੇ ਇੱਥੇ ਜ਼ਰੂਰ ਪਏ ਹੋਏ ਨੇ। ਬਾਕੀ ਖਤਰੇ ਨੂੰ ਭਾਂਪਦੇ ਹੋਏ ਵੀ ਇੱਥੇ ਕੋਈ ਕਿਸੇ ਤਰ੍ਹਾਂ ਦਾ ਖਤਰਾ ਨਹੀਂ, ਸਭ ਜਿੰਨੇ ਰਾਖੀ ਕਰਨ ਵਾਲੇ ਸੀ ਸਭ ਘਰੋਂ ਘਰੀ ਤੁਰ ਗਏ ਨੇ, ਇੱਥੇ ਉਹਨੂੰ ਕੋਈ ਨਜ਼ਰ ਨਹੀਂ ਆ ਰਿਹਾ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਪਿੰਡ ਹਾਰਨੀਆਂ ਦੇ ਕੋਲ।
ਵਾਹ ਭਾਈ ਵਾਹ, ਵੈਰੀ ਗੁੱਡ, ਸ਼ਾਬਾਸ਼ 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 ਜਸਪਾਲ ਸਿੰਘ।
ਹੋਰ ਠੀਕ ਹੈ ਜੀ?
ਹਾਂ, ਠੀਕ ਹੈ, ਵਧੀਆ। ਹੋਰ ਭਾਈ ਜਵਾਨੋ, ਠੀਕ ਹੋ?
ਸਰ ਜੀ।
ਕੀ ਹਾਲ?
ਵਧੀਆ ਜੀ, ਵਧੀਆ।
ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਹਾਂਜੀ, ਇਹ ਘੱਗਰ ਦੇ ਕੰਢੇ ਤੇ ਡੇਰਾ ਜਮਾਇਆ ਹੋਇਆ ਪਿੰਡ ਧਰਮਪੁਰਾ ਤੇ ਸੰਤੋਖਪੁਰ ਦੇ ਸਾਥੀਆਂ ਨੇ। ਤੇ ਬਾਕੀ
ਹਾਂ, ਰਹਿਣ ਦੇ ਚਾਚੂ।
ਓਟੂ ਤੋਂ ਲੈ ਕੇ ਅਸੀਂ ਹੁਣ ਲਗਭਗ ਪਿੰਡ ਹਾਰਨੀ ਦੇ ਕੋਲ ਪਹੁੰਚ ਚੁੱਕੇ ਹਾਂ।
ਰਹਿਣ
ਤਾਂ ਲਗਭਗ ਬਹੁਤ ਘੱਟ ਹੀ ਨਜ਼ਰ ਲੋਕ ਆਏ ਨੇ ਜਿਹੜੇ ਕਿ ਬੰਨ੍ਹ ਦੇ ਉੱਤੇ ਬੈਠੇ ਹੋਏ ਨੇ। ਪਤਾ ਨਹੀਂ ਪਾਣੀ ਦਾ ਪੱਧਰ ਘਟਣ ਕਰਕੇ ਚਲੇ ਗਏ ਨੇ। ਤੇ ਬਾਕੀ ਇਹ ਧਰਮਪੁਰੇ ਸੰਤੋਖਪੁਰੇ ਵਾਲੇ ਪੂਰੇ ਡਿਊਟੀ ਤੇ ਤੈਨਾਤ ਮਿਲੇ ਨੇ।
ਅੱਜ ਐ ਮੈਨੂੰ ਐ ਲੱਗਦਾ ਜਸਪਾਲ, ਜਿਵੇਂ ਪਾਣੀ ਪਿੱਛੇ ਹਟਣ ਡਿਆ ਹੈ ਧਾਰ ਨੂੰ।
ਅੱਠ ਦਸ ਦੀ ਗਿਣਤੀ ਇੱਥੇ ਰਹਿੰਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਹੈਨਾ?
ਧਾਰ ਵੀ ਤੇਜ਼ ਹੋਈ ਆ।
ਹਾਂ।
ਧਾਰ ਵੀ।
ਅੱਜ ਸਰਪੰਚ ਸਾਹਿਬ ਬੈਠੇ ਨੇ ਆਪਣੇ ਨਾਲ, ਅ, ਧਰਮਪੁਰਾ ਸੰਤੋਖਪੁਰਾ ਦੇ ਸਰਦਾਰ ਜਸਪਾਲ ਸਿੰਘ ਜੀ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਆਪਣੇ ਮੋਰਚੇ ਤੇ। ਧਰਮਪੁਰਾ ਸੰਤੋਖਪੁਰੇ ਦਾ ਇਹ ਪੁਆਇੰਟ ਹੈ ਮੋਰਚਾ, ਜਿੱਥੇ ਤੱਟਬੰਦ ਦੀ ਰੱਖਿਆ ਵਾਸਤੇ ਲਗਾਤਾਰ ਪਿਛਲੇ ਪੰਦਰਾਂ ਦਿਨਾਂ ਤੋਂ ਅਸੀਂ ਦੇਖ ਰਹੇ ਸੀਗੇ ਕਿ ਲਗਾਤਾਰ ਇਹ ਰਾਤ ਦਿਨ ਜਿਹੜੇ ਆ ਅਥੱਕ ਮਿਹਨਤ ਕਰਦੇ ਹੋਏ ਪੂਰੀ ਤੱਟਬੰਦ ਦੀ ਜਿਹੜੀ ਰਾਖੀ ਆ, ਉਹਦੇ ਤੇ ਬਿਲਕੁਲ ਚੌਕਸ ਬੈਠੇ ਸੀਗੇ। ਅੱਜ ਅ, ਲਗਭਗ ਟਾਈਮ ਜਿਹੜਾ ਅੱਜ ਦਸ ਤਰੀਕ ਹੋ ਚੁੱਕੀ ਹੈ ਔਰ ਅਮ, ਲਗਭਗ ਅਨੁਮਾਨ ਹੈ ਕਿ ਜਿਵੇਂ ਅਸੀਂ ਓਟੂ ਵੀਰ ਤੋਂ ਲੈ ਕੇ ਲਗਾਤਾਰ ਜਿਹੜਾ ਹੈ ਇਸ ਦਾ ਤੱਟਬੰਦ ਦੇ ਉੱਤੇ ਹੁੰਦੇ ਹੋਏ ਘੱਗਰ ਦਾ ਪੂਰਾ ਦੇਖ ਰਹੇ ਸੀ, ਜਾਇਜ਼ਾ ਲੈ ਰਹੇ ਸੀਗੇ ਔਰ ਜਿੱਥੋਂ ਤੱਕ ਬਹਾਵ ਹੈ, ਓਟੂ ਵੀਰ ਤੋਂ ਜੇ ਗੱਲ ਕਰੀਏ ਤੇ ਪਾਣੀ ਲਗਭਗ ਜਿਹੜਾ ਹੈ ਉਹ ਥੋੜਾ ਸਾਨੂੰ ਡਾਊਨ ਸਤਰ ਤੇ ਜਾਂਦਾ ਹੋਇਆ ਅ, ਨਜ਼ਰ ਆਇਆ ਹੈ। ਔਰ ਲੇਕਿਨ ਇਸ ਪੁਆਇੰਟ ਤੇ ਅਸੀਂ ਅੱਜ ਦੇਖ ਰਹੇ ਹਾਂ ਕਿ ਜਿਹੜਾ ਹੈ ਮੁਹਾੜ ਆਫ ਪਾਣੀ ਜਿਹੜਾ ਹੈ ਧਾਰ ਦੇ ਵਿੱਚ ਨੂੰ ਪਿੱਛੇ ਬੰਨਾਂ ਤੋਂ ਮੁੜਨਾ ਸ਼ੁਰੂ ਹੋ ਗਿਆ ਹੈ। ਅਨੁਮਾਨ ਹੈ ਕਿ ਲਗਭਗ ਅੱਧੀ ਰਾਤ ਤੋਂ ਬਾਅਦ ਜਿਹੜਾ ਹੈ ਪਾਣੀ ਉਹ ਧਾਰ ਦੇ ਵਿੱਚ ਅ, ਉਤਰ ਜਾਣਾ ਚਾਹੀਦਾ ਹੈ, ਪਿੱਛੋਂ ਦੇ ਦਬਾਅ ਦੇ ਹਿਸਾਬ ਨਾਲ, ਅੱਗੋਂ ਨਿਕਾਸੀ ਦੇ ਹਿਸਾਬ ਨਾਲ ਜਿਹੜਾ ਹੈ ਅਨੁਮਾਨ ਲਾਇਆ ਜਾ ਰਿਹਾ। ਔਰ ਜੇ ਦੇਖਿਆ ਜਾਏ ਤੇ ਬੜੀ ਰਾਹਤ ਭਰੀ ਜਿਹੜੀ ਹੈ ਇਲਾਕੇ ਵਾਸਤੇ ਅ, ਇਹ ਗੱਲ ਹੈ ਕਿ ਸਾਨੂੰ ਥੋੜੀ ਜਿਹੀ ਜਿਹੜਾ ਹੈ ਸੰਕਟ ਤੋਂ ਅ, ਖਤਰਾ ਜਿਹੜਾ ਉਹ ਟਲਦਾ ਨਜ਼ਰ ਆ ਰਿਹਾ ਹੈ ਔਰ ਦਰਿਆ ਜਿਹੜਾ ਘੱਗਰ ਹੈ ਉਹ ਜਿੱਥੇ ਅ, ਉਫਾਨ ਤੋਂ ਡਾਊਨ ਫਾਲ ਵਾਲੇ ਪਾਸੇ ਨੂੰ ਅ, ਜਾਣਾ ਸ਼ੁਰੂ ਹੋ ਗਿਆ।
ਬਹੁਤ ਬਹੁਤ ਧੰਨਵਾਦ ਬਾਜ ਸਿੰਘ ਜੀ। ਬਾਕੀ ਹੁਣ ਅੱਗੇ ਚੱਲਦੇ ਹਾਂ ਹਾਰਨੀ, ਦੇਖਦੇ ਹਾਂ ਕਿੰਨੇ ਕੁ ਸਿੰਘ ਉੱਥੇ ਘੱਗਰ ਦੇ ਬੰਨ੍ਹ ਤੇ ਬੈਠੇ ਹੋਏ ਨੇ, ਉਹਨਾਂ ਨੂੰ ਮਿਲਦੇ ਹਾਂ, ਕੋਈ ਗੱਲਬਾਤ ਕਰਦੇ ਹਾਂ।
ਸੋ ਧੰਨਵਾਦ ਸਰਪੰਚ ਸਾਹਿਬ।
ਚਲੋ ਜੀ, ਧੰਨਵਾਦ ਜੀ।
ਤੁਸੀਂ ਬ੍ਰੇਕ ਦਿੱਤੀ ਤੁਹਾਡੇ ਪੁਆਇੰਟ ਤੇ ਅਸੀਂ ਔਰ।